ਬਾਈ, ਇਹ ਬਾਈਆਂ ਨੇ ਗੁਲਾਬ ਬਾਈ ਨੂੰ ਗੱਡੀ ਦਿੱਤੀ ਸੀ ਇੱਕ, ਤੇ ਗੁਲਾਬ ਬਾਈ ਨੇ ਆਪਦੀ ਆਈਡੀ ਤੇ ਗੱਡੀ ਵੀ ਦਿਖਾਈ ਸੀ ਵੀ ਬਾਈ ਮੈਂ ਗੱਡੀ ਬਾਈਆਂ ਕੋਲੋਂ ਲੈ ਕੇ ਗਿਆ। ਕਿਉਂਕਿ ਗੁਲਾਬ ਸਿੱਧੂ ਅੱਜ ਦੇ ਟਾਈਮ 'ਚ ਕੋਈ ਛੋਟੀ ਚੀਜ਼ ਨਹੀਂ। ਕਈ ਲੋਕ ਕਹਿੰਦੇ ਹੋਣਗੇ ਬਾਈ ਸ਼ਾਇਦ ਬੂਟਾ ਗੁਲਾਬ ਬਾਈ ਦਾ ਨਾਂ ਲੈ ਕੇ ਆਪਦੀਆਂ ਵੀਡੀਓ ਚਲਾ ਰਿਹਾ ਹੈ। ਬਾਈ, ਗੁਲਾਬ ਬਾਈ ਦਾ ਨਾਂ ਲੈ ਕੇ ਨਾ ਤਾਂ ਆਪਾਂ ਵੀਡੀਓ ਚਲਾਈ ਹੈ ਤੇ ਨਾ ਚਲਾਉਣੀ ਹੈ। ਸਾਡਾ ਭਰਾ ਹੈ ਉਹ, ਠੀਕ ਹੈ। ਬਾਈ ਨੂੰ ਅਸੀਂ ਬਹੁਤ ਬਾਈ ਦੀ ਇੱਜ਼ਤ ਕਰਦੇ ਹਾਂ। ਬਹੁਤ ਮਿਹਨਤ ਨਾਲ ਬੰਦਾ ਅੱਜ ਜਿਹੜੇ ਮੁਕਾਮ ਤੇ ਹੈ, ਉਸ ਮੁਕਾਮ ਤੇ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਹਰ ਬੰਦੇ ਨੂੰ ਬਚਾਵੇ। ਬਹੁਤ ਬੰਦਿਆਂ ਦੀ ਮਦਦ ਕੀਤੀ ਹੈ ਗੁਲਾਬ ਬਾਈ ਨੇ। ਤੇ ਇਹ ਬਾਈਆਂ ਨੇ ਸਾਨੂੰ ਵੀਡੀਓ ਦਿਖਾਈ ਸੀ ਵੀ ਬਾਈ ਜਿਹੜਾ ਗੁਲਾਬ ਸਿੱਧੂ ਬਾਈ ਹੈ, ਉਹਨੇ ਬਾਈ ਜੀ ਸਾਡੇ ਤੋਂ ਗੱਡੀ ਲਈ ਹੈ। ਤੇ ਅਸੀਂ ਬਾਈਆਂ ਦੀ ਵੀਡੀਓ ਦੇਖੀ ਤੇ ਇਹਨਾਂ ਨੇ ਇਹ ਵੀ ਕਿਹਾ ਸੀ ਵੀ NRI ਬਾਈ ਜੌਂਟੀ ਵਰਗੇ ਨਾਲ ਆਏ ਸੀ ਤੇ ਅਸੀਂ ਉਹਨਾਂ ਨੂੰ ਗੱਡੀ ਦਿੱਤੀ ਸੀ। ਬਾਈਆਂ ਨੇ ਪ੍ਰੋਪਰ ਵੀਡੀਓ ਦਿਖਾਈ, ਅਸੀਂ ਵੀਡੀਓ ਦੇਖ ਵੀ ਸਕਦੇ ਹੋ ਬਾਈ ਦੇ ਪੇਜ ਤੇ। ਤੇ ਇਹ ਬਾਈ ਗੁਰੂ ਨਾਨਕ ਜੀਪ ਮੋਡੀਫਾਈ ਡੱਬਵਾਲੀ ਵਾਲੇ ਭਰਾ ਹੈ। ਤੇ ਬਾਈ ਨਾਲ ਜਿਹੜੀ ਗੱਲਬਾਤ ਕਰਨੀ ਹੈ ਬਾਈ, ਤੁਸੀਂ ਮੈਂ ਕਹਿੰਦਾ ਸਾਡੀ ਪੂਰੀ ਵੀਡੀਓ ਨਾਲ ਜੁੜਨਾ ਹੈ। ਤੇ ਬਾਈਆਂ ਦਾ ਕਿੱਥੇ ਪੂਰਾ ਟਿਕਾਣਾ ਹੈ, ਬਾਈਆਂ ਦੀਆਂ ਗੱਡੀਆਂ ਦਾ ਕਹਿੰਦੇ ਬਾਈ ਜੀ ਦੂਰ ਦੂਰ ਤੱਕ ਜਾਂਦੀਆਂ ਹੈ। ਕਹਿਣ ਦਾ ਮਤਲਬ ਬਾਈ Canada, America, Australia, England, New Zealand. ਤੇ ਬਾਈ ਇਹ ਜਿਹੜੇ ਨੌਜਵਾਨ ਮੋਹਾਲੀ, ਚੰਡੀਗੜ੍ਹ ਪੜ੍ਹਦੇ ਆ, ਬਾਈਆਂ ਤੋਂ ਗੱਡੀਆਂ ਕਿਉਂ ਲੈ ਕੇ ਜਾਂਦੇ ਆ, ਬਾਈ ਨਾਲ ਗੱਲਬਾਤ ਕਰਾਂਗੇ ਜੀ। ਗੱਡੀਆਂ ਤੁਸੀਂ ਸ਼ੌਂਕ ਨਾਲ ਦੇਖੋ, ਫੇਰ ਬਾਈਆਂ ਕੋਲ। ਦੋਸਤੋ, ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਬਾਈ ਗੱਡੀਆਂ ਦਿਖਾਈਆਂ ਸਟਾਰਟਿੰਗ ਦੇ ਵਿੱਚ, ਤੇ ਬਾਈ ਅਸੀਂ ਆਏ ਹੋਏ ਆ ਗੁਰੂ ਨਾਨਕ ਜੀਪ ਮੋਡੀਫਾਈ ਡੱਬਵਾਲੀ ਵਿਖੇ। ਤੇ ਬਾਈ ਜਿਹਨੇ ਬਾਈ ਹੈ, ਬਾਈਆਂ ਕੋਲੇ ਸਭ ਤੋਂ ਪਹਿਲਾਂ ਗੱਡੀ ਗਈ ਸੀ। ਜਿਹੜੇ ਸਿੰਗਰਾਂ ਦੀ ਗੱਲ ਕਰੀਏ, ਗਾਹਾਂ ਆ ਜਾਓ ਮਾੜਾ ਜਿਹਾ ਵੀਰੇ, ਗੁਲਾਬ ਸਿੱਧੂ ਬਾਈ ਜਿਹੜਾ ਅੱਜ ਕੱਲ ਕੁੜੀਆਂ ਦੇ, ਗਰੀਬ ਕੁੜੀਆਂ ਦੇ ਵਿਆਹ ਕਰ ਰਹੇ ਆ, ਲੋਕਾਂ ਦੀ ਮਦਦ ਕਰ ਰਹੇ ਆ, ਤੇ ਉਹ ਬਾਈ ਤੋਂ ਗੱਡੀ ਲੈ ਗਏ ਸੀ। ਸਾਨੂੰ ਬਾਈ ਨੇ ਵੀਡੀਓ ਵੀ ਦਿਖਾਈ ਆ, ਪ੍ਰੂਫ ਦਿਖਾਇਆ ਹੈ। ਅਸੀਂ ਦਿਖਾ ਵੀ ਸਕਦੇ ਆ ਬਾਈ ਨੂੰ ਜੇ ਕਿਸੇ ਵੀਰ ਨੇ ਦੇਖਣੀ ਹੈ। ਬਾਈ ਗੁਲਾਬ ਬਾਈ ਹੁਣ ਤੁਹਾਡੇ ਕੋਲ ਫਸਟ ਟਾਈਮ ਆਏ ਆ, ਉਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਬਾਈਆਂ ਦਾ ਗੱਡੀਆਂ ਦਾ ਕੰਮ ਇੰਨਾ ਵਧੀਆ ਗੱਡੀਆਂ ਦਾ ਕੰਮ ਹੈ?
ਵੈਸੇ ਆਪਣਾ ਬੇਟਾ ਚੰਡੀਗੜ੍ਹ ਪੜ੍ਹਦਾ ਸੀ, ਉਹਦੇ ਨਾਲ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਉਸ ਦੀ ਵਜ੍ਹਾ ਨਾਲ ਉਹ ਬੇਟੇ ਦੇ ਨਾਲ ਹੀ ਉਹ ਆਏ।
ਠੀਕ ਹੈ ਜੀ। ਠੀਕ ਹੈ ਬਾਈ।
ਆ ਕੇ ਫਿਰ ਪਹਿਲਾਂ ਗੱਡੀ ਸਿਲੈਕਟ ਕਰਕੇ ਥੋੜੇ ਦਿਨਾਂ ਬਾਅਦ ਫਿਰ ਉਹ ਵੀਰ ਨੇ ਲਈ ਸੀ ਆਪਣੇ ਤੋਂ।
ਠੀਕ ਹੈ ਬਾਈ। ਠੀਕ ਹੈ ਜੀ। ਜੀ ਬਾਈ। ਬਾਈ, ਇਹ ਗੱਡੀਆਂ ਆਪਣੀਆਂ ਕਹਿੰਦੇ ਬਾਹਰ ਵੀ ਜਾਂਦੀਆਂ ਜੀ, ਜਿਵੇਂ ਆਪਾਂ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਗੱਡੀਆਂ ਜਾਂਦੀਆਂ ਆਪਣੀਆਂ ਬਾਈ?
ਇਹ ਆਪਣੀਆਂ ਗੱਡੀਆਂ ਇਹ ਤੋਂ ਪਹਿਲਾਂ ਅਮਰੀਕਾ, ਕੈਨੇਡਾ ਗਈਆਂ।
ਜੀ ਬਾਈ।
ਨਿਊਜ਼ੀਲੈਂਡ ਵੀ ਗਈਆਂ ਹੋਈਆਂ।
ਜੀ।
ਬਾਕੀ ਜਿੱਥੇ ਵੀ ਆਪਣੇ ਪੰਜਾਬੀ ਭਰਾ ਬੈਠੇ ਆ, ਹਰੇਕ ਤਰ੍ਹਾਂ ਹੀ ਮੰਗਵਾਉਂਦੇ ਆ।
ਜੀ ਬਾਈ। ਠੀਕ ਹੈ ਜੀ। ਬਾਈ, ਇਹ ਗੱਡੀਆਂ ਦੀ ਕਈ ਵੀਰ ਕਹਿੰਦੇ ਆ ਵੀ ਯਾਰ ਟਾਈਮ ਨਾਲ ਖੜਕ ਜਾਂਦੀਆਂ ਤੇ ਇੰਜਣ ਕੰਮ ਛੱਡ ਜਾਂਦੇ ਆ, ਉਹ ਗੱਡੀਆਂ ਆਪਾਂ ਤਿਆਰ ਕਰਕੇ ਸੇਲ ਕਰਦੇ ਆ ਜੀ?
ਹਾਂਜੀ, ਤਿਆਰ ਕਰਦੇ ਆ, ਬਾਕੀ ਰੈਡੀ ਟੂ ਸੇਲ ਵੀ ਹੁੰਦੀਆਂ ਕਈ ਵਾਰੀ।
ਜੀ।
ਬਾਕੀ ਜਿਹੜੇ ਭਰਾ ਆਰਡਰ ਦੇ ਦਿੰਦੇ ਆਪਾਂ ਉਹਨਾਂ ਦੇ ਅਕੋਰਡਿੰਗ ਕਲਰ ਵਗੈਰਾ, ਟਾਇਰ ਵਗੈਰਾ, ਬੋਡੀ ਵਗੈਰਾ, ਉਹ ਸ਼ੇਪ ਆਪਾਂ ਬਣਾ ਕੇ ਉਹਨਾਂ ਨੂੰ ਦੇ ਦਿੰਦੇ ਆ।
ਠੀਕ ਹੈ। ਜੀ। ਦੋਸਤੋ, ਤੁਸੀਂ ਵੀਡੀਓ ਦੇ ਉੱਪਰ ਬਾਈ ਨੂੰ ਵੀ ਅਸੀਂ ਕਹਿੰਦੇ ਆ ਬਾਈ ਆਪਣੀ ਵੀਡੀਓ ਚੱਲੀ ਜਾਂਦੀ ਆ ਉੱਪਰ, ਘੱਟੋ ਘੱਟ ਵੀ ਤੁਹਾਡੀਆਂ ਸਾਰੀਆਂ ਗੱਡੀਆਂ ਦਿਖਾ ਰਹੇ ਆ ਚੱਲਦੀਆਂ, ਗੱਡੀਆਂ ਚੱਲਦੀਆਂ ਦੀ ਵੀਡੀਓ ਚੱਲੀ ਜਾਂਦੀ ਹੈ, ਕਿਉਂਕਿ ਜਿਹੜੀਆਂ ਗੱਡੀਆਂ ਜਿੰਨੀਆਂ ਵੀ ਤੁਸੀਂ ਤਿਆਰ ਕੀਤੀਆਂ, ਸਾਰੀਆਂ ਗੱਡੀਆਂ ਵਧੀਆ, ਇੱਕ ਤੋਂ ਇੱਕ ਹੈ।
ਤੇ ਇੱਕ ਨਹੀਂ, ਤੁਹਾਡੇ ਕੋਲ ਅਨੇਕਾਂ ਗੱਡੀਆਂ ਹੈ। ਆਪਾਂ ਕਹਿੰਦੇ ਗੱਡੀਆਂ ਦਾ ਭੰਡਾਰ ਹੈ ਤੁਹਾਡੇ ਕੋਲੇ, ਬਹੁਤ ਸੋਹਣੀਆਂ ਗੱਡੀਆਂ ਹੈ। ਕਿਉਂਕਿ ਬਾਈ ਇੱਕ ਗੱਲ ਕਰਦੇ ਆ ਵੀ ਮਾਂ ਨੂੰ ਆਪਦੇ ਸਾਰੇ ਪੁੱਤ ਇੱਕੋ ਜਿਹੇ ਹੁੰਦੇ ਆ। ਤਾਂ ਬਾਈ ਇਹ ਗੱਡੀਆਂ ਦੇ ਵਿੱਚ ਤੁਹਾਡੀ ਕੋਈ ਪਸੰਦੀਦਾ ਗੱਡੀ ਹੈ ਜਿਹੜੀ ਤੁਸੀਂ ਅਲੱਗ ਤੋਂ ਤਿਆਰ ਕੀਤੀ ਹੈ?
ਹਾਂਜੀ। ਨਹੀਂ ਜੀ, ਪਸੰਦੀਦਾ ਤਾਂ ਸਾਰੀਆਂ ਹੀ ਗੱਡੀਆਂ।
ਜੀ।
ਇੱਕ ਆਪਣੇ ਕੋਲੇ ਲੈਫਟ ਹੈਂਡ ਡਰਾਈਵ ਦੇ ਵਿੱਚ ਵਿੰਟੇਜ ਲੁੱਕ ਦੇ ਵਿੱਚ ਰੈਡੀ ਹੈ ਗੱਡੀ।
ਠੀਕ ਹੈ ਜੀ, ਜਿਹਦੇ ਖੱਬੇ ਪਾਸੇ ਸਟੀਅਰਿੰਗ ਹੈ ਜੀ।
ਹਾਂਜੀ, ਲੈਫਟ ਹੈਂਡ ਡਰਾਈਵ ਹੈ, ਉਹ ਵੀ ਦਿਖਾ ਦਿੰਨੇ ਆ।
ਜੀ, ਆਜੋ ਬਾਈ। ਜੀ, ਆਹ ਦੇਖੋ ਜੀ ਬਾਈ, ਮੈਂ ਕਹਿੰਦਾ ਕੱਲੀ ਕੱਲੀ ਚੀਜ਼ ਲਾਈ ਹੋਈ ਹੈ ਸ਼ੌਂਕ ਨਾਲ।
ਬਾਕੀ ਇਹ ਵੀ ਚੈੱਕ ਕਰ ਲਓ ਤੁਸੀਂ, ਮਿਲਟਰੀ ਕਲਰ ਦੇ ਵਿੱਚ। ਹਾਂਜੀ।
ਬਾਈ ਕਈ ਵੀਰਾਂ ਰੇਟ ਦੱਸਣ ਦਾ ਦੱਸ ਸਕਦੇ ਰੇਟ ਦੀ, ਮਤਲਬ ਮੌਕੇ ਤੇ ਜਿਹੜਾ ਬੰਦਾ ਹੁੰਦਾ ਹੈ।
ਨਹੀਂ, ਰੇਟ ਤਾਂ ਵੀਰ ਜੀ ਗੱਡੀ ਦੇ ਅਕੋਰਡਿੰਗ, ਬਾਕੀ ਜਿਹਦੇ ਪੇਪਰ ਵਰਕ ਜਾਣੀ ਕਿ ਪੂਰੇ ਹੈ ਉਹ ਥੋੜਾ ਜਿਹਾ ਪ੍ਰਾਈਸ ਹਾਈ ਹੋਊਗਾ, ਬਾਕੀ ਘੱਟ ਪ੍ਰਾਈਸ ਦੀਆਂ ਵੀ ਮਿਲ ਜਾਂਦੀਆਂ।
ਆ ਜਾਓ ਜੀ, ਅੱਗੇ ਆ ਜਾਓ ਵੀਰੇ। ਬਾਈ ਗੱਡੀ ਦੀ ਨਾ ਫਿਨਿਸ਼ਿੰਗ ਬਹੁਤ ਵਧੀਆ ਹੈ। ਆ ਸੀਟ ਕਵਰ ਦੇਖੋ, ਸੀਟ ਕਵਰ ਸ਼ੌਂਕ ਨਾਲ ਬਣਾਏ ਹੋਏ ਆ ਬਾਈ ਨੇ। ਤੇ ਅੰਦਰੋਂ ਬਾਈ ਜਿਹੜਾ ਗੱਡੀ ਆਪਾਂ ਕਹਿ ਸਕਦੇ ਇੰਟੀਰੀਅਰ, ਸਟੀਅਰਿੰਗ ਤੋਂ ਲੈ ਕੇ ਬਾਈ ਨੇ ਜੋ ਵੀ ਗੱਡੀ ਤੇ ਕੰਮ ਕੀਤਾ ਹੈ। ਬਾਈ ਇਹ ਫਿਰ ਆਪ ਹੀ ਕਰਵਾਉਂਦੇ ਆ ਜੀ, ਜਿਵੇਂ ਸੀਟਿੰਗ ਤੋਂ ਗੱਡੀਆਂ ਦਾ ਜੋ ਵੀ ਕੰਮ ਆਪਾਂ ਆਪਦੇ ਸ਼ੌਂਕ ਨਾਲ ਕਰਾਉਂਦੇ ਆ ਜੀ ਆਪ।
ਇਹ ਵੀਰ ਆਪਣੇ ਕੋਲ ਸਾਰੇ ਭਰਾ ਯਾਨੀ ਕਿ ਬੋਡੀ ਵਾਲਾ ਅਲੱਗ ਹੈ, ਮੈਟਿਕ ਸੀਟਾਂ ਵਾਲਾ ਅਲੱਗ ਹੈ, ਮਕੈਨਿਕ ਅਲੱਗ ਹੈ, ਇਲੈਕਟ੍ਰੀਸ਼ੀਅਨ ਅਲੱਗ ਹੈ, ਅਲੱਗ-ਅਲੱਗ ਤਿਆਰ ਹੁੰਦੀਆਂ।
ਜੀ। ਆਇਓ ਬਾਈ ਜੀ। ਜੀ ਠੀਕ ਹੈ ਜੀ। ਇਹ ਬਾਈ ਆ ਗਈਆਂ ਗੱਡੀਆਂ ਸੇਮ ਹਨਾ
ਹਾਂਜੀ, ਇਹ ਉਸ ਦਾ ਤੇ ਇਸ ਦਾ ਕਲਰ ਦਾ ਫਰਕ ਹੈ ਥੋੜਾ ਜਿਹਾ, ਬਾਕੀ ਸੀਟਾਂ ਦਾ ਅੰਦਰ ਮੈਟਿੰਗ ਵਗੈਰਾ ਦਾ ਫਰਕ ਹੈ ਉਹ ਵੀ ਵੀਰ।
ਜੀ। ਬਾਕੀ ਜੀ, ਬਾਕੀ ਸੇਮ ਮਾਡਲ ਵਗੈਰਾ ਹੋਈ ਹੈ ਜੀ।
ਹਾਂਜੀ, ਮਾਡਲ ਸੇਮ ਹੀ ਹੈ।
ਜੀ
ਬਾਕੀ ਇੱਕ ਆ ਆਪਣੇ ਕੋਲੇ ਗੱਡੀ,
ਹੁਣ ਤੁਹਾਨੂੰ ਦਿਖਾਉਣੇ ਜੀ, ਮੈਂ ਕਹਿੰਦਾ ਇੱਕ ਨੰਬਰ ਕੋਕਾ ਪੀਸ ਗੱਡੀ ਹੈ ਬਾਈ। ਤੇ ਮਾੜਾ ਜਿਹਾ ਨਾ ਕੈਮਰਾ ਮਿਲਾ ਦਿਓ ਵੀਰ ਬਣ ਕੇ, ਤੇ ਆਪਾਂ ਗੱਡੀ ਦਿਖਾਉਣੀ ਹੈ ਸ਼ੌਂਕ ਨਾਲ। ਤੇ ਇਹ ਗੱਡੀ ਬਾਈ, ਇਹ ਗੱਡੀ ਬਾਰੇ ਸਾਨੂੰ ਬਾਈ ਜ਼ਰੂਰ ਚਾਨਣਾ ਪਾਓ
ਇਹ ਗੱਡੀ ਮਿਲਟਰੀ ਗਲੋਸੀ ਕਲਰ ਦੇ ਵਿੱਚ ਹੈ, 2K ਦਾ ਕਲਰ ਹੋਇਆ ਇਹਨੂੰ।
ਜੀ।
ਵਰਕਸ਼ਾਪ ਦੇ ਟਾਇਰ ਲੱਗੇ, ਛੋਟੇ ਵੀਰ ਬੂਟੇ ਦਿਖਾ ਦੇ, ਤੇ ਡਿਫੈਂਸ਼ੀਅਲ ਵਗੈਰਾ ਫਰੰਟ ਤੋਂ ਦਿਖਾ ਦੇ, ਵੱਡੇ ਡਿਫੈਂਸ਼ੀਅਲ ਹੈ।
ਜੀ ਬਾਈ। ਜੀ।
ਤੇ ਇੰਜਨ ਵਗੈਰਾ ਵੀ ਤੁਹਾਨੂੰ ਦਿਖਾਉਣਾ ਮੈਂ ਇਸ ਦੇ ਵਿੱਚ। ਇੰਜਨ ਵੀ ਮਹਿੰਦਰਾ DI turbo engine ਹੈ ਤੇ 2012 ਮਾਡਲ ਦਾ ਇੰਜਨ ਹੈ ਇਸ ਦੇ ਵਿੱਚ।
ਜੀ। ਠੀਕ ਹੈ ਬਾਈ।
ਇੰਜਨ ਮਹਿੰਦਰਾ ਦੇ ਵੀ ਰੱਖ ਹੁੰਦੇ ਆ, ਟੋਇਟਾ ਦੇ ਵੀ ਰੱਖ ਦਿੰਦੇ ਆ, ਜਿਸ ਤਰ੍ਹਾਂ ਦੀ ਪਾਰਟੀ ਦੀ ਰਿਕੁਆਇਰਮੈਂਟ ਹੈ।
ਠੀਕ ਹੈ ਜੀ। ਬਾਈ ਇੰਜਨ ਦੀ ਫਿਰ ਕਿੰਨੇ ਟਾਈਮ ਦੀ ਗਾਰੰਟੀ ਕਹਿ ਸਕਦੇ ਆਪਾਂ?
ਇੰਜਨ ਦੀ 6 ਮਹੀਨਿਆਂ ਦੀ ਗਾਰੰਟੀ ਹੋਊਗੀ ਜੀ ਇੰਜਨ ਦੀ, ਗੇਅਰ ਦੀ।
ਠੀਕ ਹੈ ਜੀ। ਜੀ
ਅਗਰ ਇੰਜਨ ਦੇ ਵਿੱਚ ਤੁਹਾਡਾ ਮੋਬਿਲ ਆਇਲ ਵਗੈਰਾ ਖਾਂਦਾ ਤਾਂ ਇਹਦਾ ਕੰਮ ਹੋ ਜਾਊਗਾ।
ਜੀ,
ਗੇਅਰ ਵਗੈਰਾ ਜੇ ਮੰਨ ਲਓ ਨਿਕਲਦਾ ਜਾਂ ਆਵਾਜ਼ ਕਰਦਾ, 6 ਮਹੀਨਿਆਂ ਤੱਕ ਤਾਂ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਬਾਈ।
ਇਹ ਲਿਖਤੀ ਰੂਪ ਦੇ ਵਿੱਚ ਗਾਰੰਟੀ ਹੋਊਗੀ, ਜ਼ਬਾਨੋਂ ਜ਼ਬਾਨੀ ਨਹੀਂ ਹੋਊਗੀ ਕੋਈ ਵੀ।
ਅੱਛਾ, ਲਿਖ ਕੇ ਦਿੰਦੇ ਹੋ?
ਹਾਂ, ਇੰਜਨ ਗੇਅਰ ਦੀ ਗਾਰੰਟੀ ਲਿਖਤੀ ਰੂਪ ਚ ਹੋਊਗੀ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਾਂ ਕੱਲ ਮੁੱਕਰ ਸਕਦੇ ਹਾਂ ਜੇ ਕੋਈ ਬੰਦਾ।
ਨਹੀਂ ਜੀ, ਨਹੀਂ ਨਹੀਂ ਨਹੀਂ।
ਜੀ
ਦੁਕਾਨਦਾਰ ਜਿਹੜਾ ਵੀ ਭਰਾ ਜੀ ਵਧੀਆ ਤਿਆਰ ਕਰਦਾ ਕੋਈ ਵੀ, ਉਹਨੇ ਗਾਰੰਟੀ ਵਗੈਰਾ ਤੁਹਾਨੂੰ ਦੇਣੀ ਦੇਣੀ ਹੈ। ਕਿਸੇ ਤੋਂ ਵੀ ਆਪਾਂ ਗੱਡੀ ਲੈ ਰਹੇ ਹਾਂ ਤਾਂ ਆ ਦੇਖੋ ਤੁਸੀਂ ਇਹਦੀ ਅਗਲੀ ਵਿੰਡਸ਼ੀਲਡ ਜੇ ਤੁਸੀਂ ਥੱਲੇ ਕਰਕੇ ਚਲਾਉਣੀ ਚਾਹੁੰਦੇ ਹੋ ਤਾਂ ਥੱਲੇ ਵੀ ਰੱਖ ਕੇ ਤੁਸੀਂ ਚਲਾ ਸਕਦੇ ਹੋ।
ਠੀਕ ਹੈ ਬਾਈ।
ਠੀਕ ਹੈ। ਅੰਦਰ ਮੀਟਰ ਵਗੈਰਾ ਵਿਖਾ ਦਿਓ, ਮੀਟਰ ਪਿੱਤਲ ਵਾਲੇ ਲੱਗੇ ਆ, 5 ਸਪੀਡ ਹੈ।
ਜੀ ਜੀ।
ਇਹਦਾ ਥੋੜਾ ਮੋਟਾ ਕੰਮ ਬਾਕੀ ਹਜੇ, ਇਹਦੇ ਅੰਦਰ ਗਰਾਸ ਮੈਟ ਵਗੈਰਾ ਹੋਰ ਆਪਾਂ ਲਾਉਣੇ ਹੁੰਦੇ ਆ।
ਠੀਕ ਹੈ, ਠੀਕ ਹੈ ਜੀ।
ਇਹ ਬੈਕ ਸਾਈਡ ਦੇ ਉੱਤੇ ਟਾਇਰ ਵਗੈਰਾ ਲੱਗਿਆ ਜਿਹੜਾ, ਇਹਦੇ ਉੱਤੇ ਵੀ ਆਪਾਂ ਕੈਮੋ ਫਲੈਗ ਵਗੈਰਾ ਲਗਾ ਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ।
ਪਿਛਲੀ ਆ ਹੁੱਕ ਵਗੈਰਾ ਇਹ ਵੀ ਇੰਪੋਰਟਡ ਲੱਗੀ ਹੈ ਜਿਵੇਂ
ਜਿਵੇਂ ਆਪਾਂ ਫੌਜੀਆਂ ਵਾਲਾ ਘਾਹ ਕਹਿ ਦਿੰਦੇ ਹਾਂ ਉਹ ਚੀਜ਼ ਨੂੰ।
ਹਾਂਜੀ ਹਾਂਜੀ, ਇਹ ਟਰਾਲੀ ਵਗੈਰਾ ਤੁਸੀਂ ਟੋ ਕਰਨੀ ਹੈ ਤਾਂ ਡਬਲ ਆ ਪਲੇਟ ਲੱਗੀ ਹੋਈ ਹੈ।
ਜੀ।
ਤੁਹਾਨੂੰ ਐ ਨਹੀਂ ਵੀ ਟਰਾਲੀ ਚਾਰ ਦਿਨਾਂ ਨੂੰ ਪਿੱਛੇ ਤੁਸੀਂ ਪਾਓਗੇ ਤਾਂ ਤੁਹਾਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ।
ਬਾਈ ਇੱਕ ਆਹ ਆ ਗਈ, ਤੁਸੀਂ ਨਾ ਕਹਿੰਦੇ ਬਾਈ ਮੇਰੀ ਪਸੰਦੀਦਾ ਗੱਡੀ ਬਾਹਲੀ ਜ਼ਿਆਦਾ ਆ, ਮੈਂ ਇਹਨੂੰ ਬਹੁਤ ਸ਼ੌਂਕ ਨਾਲ ਰੱਖਿਆ ਹੋਇਆ ਹੈ ਤੇ ਸ਼ੌਂਕ ਨਾਲ ਤਿਆਰ ਕੀਤਾ ਜੀ।
ਆ ਇੱਕ ਤਾਂ ਜੀ ਇਹ ਵਿੰਟੇਜ ਲੁੱਕ ਹੈ, ਦੂਜਾ ਨੰਬਰ ਇਹ ਲੈਫਟ ਹੈਂਡ ਡਰਾਈਵ ਹੈ।
ਕੀ ਇਹਦੇ ਵਿੱਚ ਕੀ ਖਾਸੀਅਤ ਆ ਬਾਈ? ਜੀ। ਜੀ ਬਾਈ।
ਠੀਕ ਹੈ,
ਠੀਕ ਹੈ।
ਸਾਰੇ ਪਾਸੋਂ ਤੁਸੀਂ ਦਿਖਾਓ।
ਖੱਬੇ ਪਾਸੇ ਸਟੀਅਰਿੰਗ ਆ ਗਏ ਇਹਦੇ ਜੀ।
ਹਾਂਜੀ, ਲੈਫਟ ਹੈਂਡ ਡਰਾਈਵ ਹੈ। ਬਾਕੀ ਆਹ ਦੇਖੋ ਜਿਹੜਾ ਫਰੰਟ ਤੇ ਇਹਦੇ ਸ਼ੀਸ਼ਾ ਵਗੈਰਾ ਲੱਗਿਆ ਹੋਇਆ, ਇਹਨੂੰ ਵੀ ਸਪੋਰਟ ਦਿੱਤੀ ਹੋਈ ਆ। ਆਹ ਦੇਖੋ, ਤਾਂ ਕਿ ਇਹ ਕੋਈ ਵੀ ਬਾਹਰ ਜਾ ਕੇ ਮੰਨ ਲਓ ਕੋਈ ਵੀ ਕੰਮ ਨਾ ਮੰਗੇ, ਇੱਧਰ ਤਾਂ ਆਪਣੇ ਸਭ ਕੁਝ ਹੋ ਜਾਂਦਾ ਹੈ।
ਠੀਕ ਹੈ ਬਾਈ। ਬਾਈ ਬਾਹਰ ਫਿਰ ਕਿਵੇਂ ਭੇਜਦੇ ਆ ਜੀ ਆਪਾਂ?
ਹਾਂਜੀ,
ਜਿਵੇਂ ਕੋਈ ਤੁਸੀਂ ਕਿਹਾ ਵੀ ਆਸਟ੍ਰੇਲੀਆ ਤੱਕ, ਕੈਨੇਡਾ, ਅਮਰੀਕਾ ਤੱਕ ਜਾਂਦੀਆਂ ਗੱਡੀਆਂ ਆਪਣੀਆਂ।
ਇਹ ਸ਼ਿਪਰਾਂ ਹੀ ਜਾਂਦੀਆਂ ਜੀ।
ਠੀਕ ਹੈ ਜੀ।
ਆਹ ਦੇਖੋ, ਅੰਦਰੋਂ ਵੀ ਦਿਖਾ ਦਿਓ ਥੋੜਾ ਜਿਹਾ ਇੰਜਨ ਵਗੈਰਾ। ਆਹ ਦੇਖੋ, ਪੂਰਾ ਫਰੈਸ਼ ਕਰਕੇ ਨਾਲ ਦਾ ਪੇਂਟ ਕਰਕੇ ਆਹ ਡੰਪਿੰਗ ਵਗੈਰਾ ਕਰੀ ਹੈ, ਇਹਦੇ ਨਾਲ ਆਵਾਜ਼ ਵਗੈਰਾ ਅੰਦਰ ਬਹੁਤ ਘੱਟ ਜਾਂਦੀ ਹੈ।
ਜੀ। ਠੀਕ ਹੈ ਬਾਈ।
ਬੈਟਰੀ ਵਗੈਰਾ ਕੰਪਨੀ ਦੀ ਹੈ, ਬੋਸ਼ ਦੀ ਹੈ, ਜਿਵੇਂ ਅਗਲੀ ਤੁਸੀਂ ਦੇਖਿਆ ਐਮਰੋਨ ਦੀ ਹੈ,
ਜੀ।
ਅਲੱਗ-ਅਲੱਗ ਕੰਪਨੀ ਦੀ ਹੀ ਬੈਟਰੀ ਲਗਾ ਕੇ ਦਿੰਦੇ ਹਾਂ।
ਬਾਈ ਗੁਲਾਬ ਬਾਈ ਫਿਰ ਖੁਸ਼ ਹੋ ਕੇ ਗਿਆ ਉਹ ਗੱਡੀ ਲਈ ਗੁਲਾਬ ਬਾਈ ਨੇ?
ਹਾਂਜੀ, ਅੱਜ ਵੀ ਚੱਲ ਰਹੀ ਹੈ ਵਧੀਆ।
ਠੀਕ ਹੈ ਜੀ। ਮਤਲਬ ਉਹਦਾ ਬੰਦਾ ਹੀ ਹੀਰਾ ਬਾਈ।
ਹਾਂਜੀ ਹਾਂਜੀ, ਅੰਦਰ ਵੀ ਦਿਖਾ ਦਿਓ। ਬਾਕੀ ਇੱਕ ਆਹ ਬੂਟੇ ਵੀਰ ਤੈਨੂੰ ਦਿਖਾਉਂਦੇ ਆ, ਜਿਹੜਾ ਵੀ ਇਹਦੇ ਮੰਨ ਕੇ ਹੁੱਡ ਵਗੈਰਾ ਤੁਸੀਂ ਲਾਉਣਾ ਜਿਵੇਂ, ਆਹ ਦੇਖੋ ਬਾਕੀ ਜੀਪਾਂ ਦੇ ਨਾਲੋਂ ਸਾਡਾ ਫਰਕ ਹੈ।
ਹਾਂਜੀ ਹਾਂਜੀ। ਜੀ।
ਆਹ ਦੇਖੋ, ਇਹਦੇ ਬਟਨ ਲੱਗੇ ਹੋਏ ਆ, ਜਿਵੇਂ ਪਹਿਲਾਂ ਮਿਲਟਰੀ ਦੇ ਬਟਨ ਨਹੀਂ ਹੁੰਦੇ ਸੀ ਪਿੱਤਲ ਵਾਲੇ, ਇਹਨਾਂ ਦੇ ਨਾਲ ਇਹ ਮੰਨ ਲਓ ਲੌਕ ਹੋ ਜਾਂਦਾ, ਇਸ ਤਰ੍ਹਾਂ ਇਸ ਤਰ੍ਹਾਂ ਲੱਗ ਜਾਂਦਾ ਹੈ।
ਠੀਕ ਹੈ ਬਾਈ। ਹਾਂਜੀ ਹਾਂਜੀ। ਠੀਕ ਹੈ ਬਾਈ ਜੀ।
ਤੇ ਬੈਕ ਸਾਈਡ ਵੀ ਦਿਖਾ ਦਿਓ। ਆਹ ਦੇਖੋ, ਪਿੱਛੋਂ ਵੀ ਇਹਦਾ ਥੋੜਾ ਜਿਹਾ ਬਣਾਵਟ ਦਾ ਫਰਕ ਹੈ।
ਜੀ।
ਹਾਂਜੀ, ਆਹ ਦੇਖੋ ਪਿੱਛੋਂ ਵੀ ਇਹਦੇ ਪੁਰਾਣੇ ਮਾਡਲ ਦੀਆਂ ਲਾਈਟਾਂ ਲੱਗੀਆਂ ਹੋਈਆਂ, ਬਹੁਤ ਓਲਡ ਮਾਡਲ ਜੀਪ ਆਉਂਦੀ ਸੀ, ਉਹ ਲਾਈਟਾਂ ਲੱਗੀਆਂ ਹੋਈਆਂ।
ਇਹ ਬਾਈ ਜਿਹੜੀ ਫੱਟੀ ਜੀ। ਬਾਈ ਇੱਕ ਫੱਟੀ ਰੱਖੀ ਹੋਈ ਹੈ, ਇਹ ਕਾਹਦੇ ਲਈ ਹੈ ਜੀ?
ਇਹ ਤਾਂ ਜਾਣੀ ਕਿ ਨੰਬਰ ਪਲੇਟ ਲਵਾਉਣੀ ਹੈ, ਇਹਦੇ ਉੱਤੇ ਆਪਾਂ ਲਾ ਦਿਆਂਗੇ ਤਾਂ ਕਿ ਇਹ ਟੁੱਟੇ ਨਾ। ਅੱਜ ਕੱਲ ਨੰਬਰ ਪਲੇਟਾਂ ਥੋੜੀਆਂ ਜਿਹੀਆਂ ਨਰਮ ਹੁੰਦੀਆਂ ਨਾ, ਸਰਕਾਰੀ ਪਲੇਟਾਂ, ਉਹ ਇਹਦੇ ਉੱਤੇ ਵਧੀਆ ਕੱਸੀ ਜਾਊ ਤੇ ਟੁੱਟੇ ਹੀ ਨਹੀਂ ਜਾਂਦੀ।
ਠੀਕ ਜੀ ਬਾਈ। ਠੀਕ ਹੈ ਜੀ। ਲਓ ਜੀ, ਆਹ ਝੰਡਾ ਝੁੰਡਾ ਲਾਉਣ ਵਾਸਤੇ ਰੱਖਿਆ ਬਾਈਆਂ ਨੇ, ਬਹੁਤ ਸੋਹਣੀ ਚੀਜ਼ ਹੈ।
ਇਹ ਐਂਟੀਨਾ ਜੀ ਦੋ ਕੰਮ ਦਿੰਦਾ ਹੈ। ਇਹ ਜੇ ਤੁਸੀਂ ਇਹਨੂੰ ਖੋਲ੍ਹਣਾ ਤਾਂ ਖੁੱਲ ਵੀ ਜਾਂਦਾ, ਕੰਮ ਵੀ ਦੇ ਦਿੰਦਾ।
ਠੀਕ ਹੈ ਜੀ।
ਜੇ ਤੁਸੀਂ ਇਹਦੇ ਉੱਤੇ ਫਲੈਗ ਵਗੈਰਾ ਲਾਉਣਾ ਤਾਂ ਉਹ ਵੀ ਲੱਗ ਜਾਂਦਾ।
ਠੀਕ ਹੈ ਜੀ। ਹੁਣ ਬਾਈ ਆਹ ਗੱਡੀ ਵੀ ਤੁਸੀਂ ਜਿਹੜੀ ਚਾਰੇ ਪਾਸੇ ਬੰਦ ਕੀਤੀ ਹੋਈ ਹੈ ਨਾ, ਬਹੁਤ ਸੋਹਣੀ ਗੱਡੀ।
ਇਹ ਟੋਇਟਾ, ਸੌਰੀ, ਇਹਦੇ ਟੋਇਟਾ ਗੇਅਰ ਬਾਕਸ ਲੱਗਿਆ, 4x4 ਹੈ, ਮਹਿੰਦਰਾ DI engine ਹੈ, ਚ 4 ਵੀਲ ਡਰਾਈਵ ਹੈ।
ਜੀ। ਠੀਕ ਹੈ ਬਾਈ।
ਇਹ ਸਾਡੀ ਵਿਨੀਪੈਗ ਜਾਊਗੀ, ਕੈਨੇਡਾ ਜਾਣੀ ਹੈ 5-4 ਦਿਨਾਂ ਦੇ ਵਿੱਚ।
ਤੇ ਬਾਈ ਕੈਨੇਡਾ ਦੇ ਵਿੱਚ ਫਿਰ ਅਲਾਏ ਵੀਲ ਜਿਵੇਂ ਵੱਡੇ ਵੱਡੇ ਟਾਇਰ, ਚੌੜੇ ਟਾਇਰ, ਇਹਦੇ ਕੋਈ ਉਹ ਨਹੀਂ ਹੈ ਜੀ?
ਨਹੀਂ ਜੀ, ਇਹ ਮੰਨ ਲਓ ਜਦੋਂ ਉਹਨਾਂ ਨੇ ਪਾਸ ਕਰਵਾਉਣੀ ਹੈ ਤਾਂ ਟਾਇਰ ਵਗੈਰਾ ਚੇਂਜ ਕਰ ਲੈਂਦੇ ਆ।
ਠੀਕ ਹੈ ਜੀ। ਬਾਈ ਜਿਵੇਂ ਹੁਣ ਗੱਡੀਆਂ ਸਸਤੀਆਂ ਹੈ, ਉੱਥੇ ਭੇਜਣ ਦੇ ਖਰਚਾ ਇੰਨਾ ਆ ਜਾਂਦਾ ਤੇ ਮੁੰਡਿਆਂ ਨੂੰ ਬਾਈ ਇੰਨਾ ਸ਼ੌਂਕ ਆਦਾ ਇਹ ਤੇ ਪੰਜਾਬ ਨੂੰ ਤਰਸੇ ਪਏ ਆ,
ਇਹ ਪੰਜਾਬ ਵਾਲੇ ਭਰਾ ਜਿਹੜੇ ਆਪਣੇ ਵੀਰ ਪਹਿਲਾਂ ਗਏ ਵੇ ਪੁਰਾਣੇ, ਉਹਨਾਂ ਨੇ ਸ਼ੌਂਕ ਤਾਂ ਪੂਰੇ ਕਰਨੇ ਹੀ ਆ ਫਿਰ ਆਪਣੇ।
ਉਹ ਤਰਸੇ ਪਏ ਆ ਅਸਲ 'ਚ ਜੀ। ਲਓ ਜੀ, ਇਹ ਗੱਡੀ ਬਾਈ ਜੀ ਤੁਸੀਂ ਦੇਖ ਰਹੇ ਹੋ, ਇਹ ਕਿਹੜੀ ਕਿਹੜੀ ਜਗ੍ਹਾ ਜਾ ਰਹੀ ਹੈ ਬਾਈ ਜੀ?
ਇਹ ਵਿਨੀਪੈਗ ਜਾਊਗੀ ਜੀ।
ਵਿਨੀਪੈਗ ਜਾ ਰਹੀ ਹੈ, ਕਿਉਂਕਿ ਬਾਈ ਮਜਬੂਰੀਆਂ ਜਾਂ ਸ਼ੌਂਕ ਮੁੰਡਿਆਂ ਨੂੰ ਬਾਹਰ ਖਿੱਚ ਕੇ ਲੈ ਕੇ ਜਾ ਰਹੇ ਹੈ, ਪਰ ਇਹ ਚੀਜ਼ਾਂ ਉਹਨਾਂ ਨੂੰ ਮਰਨ ਨਹੀਂ ਦਿੰਦੀਆਂ।
ਹਾਂ, ਇਹਦਾ ਕੰਮ ਥੋੜਾ ਮੋਟਾ ਰਹਿ ਰਿਹਾ।
ਜਿਹੜੇ ਗੱਡੀਆਂ ਦੇ ਸ਼ੌਂਕ ਹੈ ਜਾਂ ਟਰੈਕਟਰਾਂ ਦੇ ਆ, ਅਸੀਂ ਦੇਖ ਕੇ ਨੇ ਕਾਰਾਂ ਦੇ ਸ਼ੌਂਕ ਹੈ, ਉਹ ਗੱਡੀਆਂ ਕਾਰਾਂ ਉੱਥੋਂ ਮਿਲ ਜਾਂਦੀਆਂ, ਲੰਡੀਆਂ ਜੀਪਾਂ ਜਾਂ ਟਰੈਕਟਰ ਨਹੀਂ ਉੱਥੋਂ ਮਿਲਦੇ, ਹਨਾ ਬਾਈ?
ਹਾਂਜੀ, ਇੱਕ ਆਹ ਦਿਖਾਉਣਾ ਤੁਹਾਨੂੰ ਤੇ ਟੋਇਟਾ ਇੰਜਨ ਦੇ ਵਿੱਚ ਹੈ ਗੱਡੀ ਇਹ।
ਬਾਈ, ਇਹਦੇ ਨਾਲ ਦੀ ਗੱਡੀ ਸੀ ਨਾ ਜਿਹੜੀ ਗੁਲਾਬ ਬਾਈ ਨੂੰ ਗਿਫਟ ਕੀਤੀ ਸੀ ਆਪਾਂ?
ਹਾਂਜੀ।
ਜੀ।
ਉਹ ਮੈਟ ਕਲਰ ਦੀ ਹੈ ਛੋਟੇ ਵੀਰ।
ਜੀ।
ਤੇ ਜਿਹੜੀ ਇਹ ਗੱਡੀ ਹੈ ਤੁਹਾਨੂੰ ਮੈਂ ਦਿਖਾ ਰਿਹਾ, ਇਹ ਟੋਇਟਾ ਇੰਜਨ ਦੀ ਹੈ, ਅੰਦਰੋਂ ਵੀ ਦਿਖਾਓ ਤੁਸੀਂ।
ਲਓ ਬਾਈ।
ਟੋਇਟਾ ਇੰਜਨ ਹੈ, 4x4 ਹੈ, ਲੋ ਹਾਈ ਹੈ, ਏਸੀ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ।
ਅੱਛਾ ਜੀ। ਜੀ। ਅੱਛਾ, ਇਹ ਏਸੀ ਚ ਆ ਗਈ ਬਾਈ?
ਹਾਂਜੀ।
ਜੀ ਬਾਈ।
ਇੰਜਨ ਦਾ ਹੀ ਝਾਤ ਵੀ ਮਰਾਉਣੇ ਬੂਟੇ ਵੀਰ, ਤੈਨੂੰ ਸੀਟਾਂ ਵੀ ਦਿਖਾਉਣੇ, ਇਲੈਕਟ੍ਰੋਨਿਕ ਸੀਟਾਂ ਲੱਗੀਆਂ ਹੋਈਆਂ ਇਹਦੇ 'ਚ।
ਠੀਕ ਹੈ ਜੀ। ਬਾਈ, ਇਹ ਕਿਵੇਂ ਫਿਰ ਇਹਦਾ ਐ ਲਾਓ ਜੀ ਏਜੰਸੀ ਚੋਂ ਜਿਵੇਂ ਕਢਾਈ ਹੁੰਦੀ ਆ, ਉਹ ਚੀਜ਼ ਆ ਗਈ।
ਹਾਂਜੀ, ਆਹ ਦੇਖੋ, ਅੰਦਰੋਂ ਵੀ ਤੁਸੀਂ ਦਿਖਾਓ, ਇੰਜਨ ਵੀ ਪੂਰਾ, ਬੈਟਰੀ ਤਾਂ ਹਟਾ ਰੱਖੀ ਹੈ ਵੀ ਡਾਊਨ ਵਗੈਰਾ ਨਾ ਹੋ ਜੇ।
ਠੀਕ ਹੈ ਬਾਈ।
ਟੋਇਟਾ ਦਾ ਇੰਜਨ ਹੈ।
ਜੀ।
ਬ੍ਰੇਕ, ਕਲੱਚ ਬੂਸਟਰ ਵਗੈਰਾ ਦੇਖੋ ਨਵੇਂ ਲੱਗੇ ਹੋਏ ਹੈ।
ਠੀਕ ਹੈ ਬਾਈ। ਇਹਦੀ ਬਾਈ ਗਾਰੰਟੀ ਵਾਰੰਟੀ ਇਹਦੀ ਬਾਈ?
ਰੈਡੀਏਟਰ ਵਗੈਰਾ ਵੱਡਾ ਲੱਗਿਆ ਹੋਇਆ ਹੈ। ਇਹਦੀ ਵੀ ਇੰਜਨ ਮੁਗਲੈਲ ਖਾਵੇ, ਇੱਕ ਗੇਅਰ ਦੀ ਉਹਦੀ ਗਾਰੰਟੀ ਹੈ। ਬਾਡੀ ਪੂਰੀ ਇਹਦੀ 16 ਗੇਜ ਦੀ ਲੱਗੀ ਹੋਈ ਹੈ ਸਾਰੀ, ਰੰਗ ਟੂਕੇ ਦਾ ਕਰਿਆ ਹੋਇਆ ਹੈ।
ਜੀ।
ਜੇ ਤੁਸੀਂ ਇਹਨੂੰ ਓਪਨ ਕਰਕੇ ਚਲਾਉਣੀ ਚਾਹੁੰਦੇ ਹੋ ਤਾਂ ਓਪਨ ਵੀ ਹੋ ਜੂਗੀ ਇਹ।
ਠੀਕ ਹੈ ਜੀ।
ਤੇ ਜੇ ਬੰਦ ਆ, ਮੰਨ ਲਓ ਠੰਡ ਦੇ ਵਿੱਚ ਚਲਾਉਣੀ ਹੈ ਤਾਂ ਠੰਡ 'ਚ ਵੀ ਚਲਾ ਸਕਦੇ ਹੋ।
ਏਸੀ ਬਾਈ ਪੂਰਾ ਕਾਮਯਾਬ ਹੈ?
ਹਾਂਜੀ, ਏਸੀ ਬਹੁਤ ਵਧੀਆ ਹੈ। ਬਾਕੀ ਮੰਨ ਲਓ ਕਾਰ ਦੇ ਨਾਲੋਂ ਤੇ ਥੋੜਾ ਜਿਹਾ ਫਰਕ ਤਾਂ ਹੁੰਦਾ ਹੀ ਹੈ, ਪਰ ਚੱਲੂ ਬਹੁਤ ਵਧੀਆ ਇਹ।
ਜੀ। ਠੀਕ ਹੈ
ਇੱਕ ਆਵਾਜ਼ ਘੱਟ ਹੁੰਦੀ ਹੈ ਇਸ ਇੰਜਣ ਦੀ।
ਜੀ।
ਸਾਇਲੈਂਟ ਇੰਜਨ ਹੁੰਦਾ ਇਹ।
ਬਾਈ, ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਜਾ ਚੁੱਕੀ ਹੈ ਜੀ ਇਹ ਗੱਡੀ?
ਸਾਡੀਆਂ ਤੁਹਾਨੂੰ ਮੈਂ ਪਹਿਲੇ ਵੀ ਦੱਸ ਚੁੱਕਿਆ, ਕੈਨੇਡਾ ਗਈਆਂ, ਅਮਰੀਕਾ ਗਈਆਂ, ਨਿਊਜ਼ੀਲੈਂਡ ਗਈਆਂ।
ਠੀਕ ਹੈ ਜੀ।
ਹਾਂਜੀ।
ਔਰ ਜਾਂਦੀਆਂ ਰਹਿੰਦੀਆਂ।
ਹਾਂ, ਬਾਕੀ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਨੰਬਰ ਤੇ ਕਾਲ ਕਰ ਸਕਦਾ ਹੈ।
ਠੀਕ ਹੈ ਜੀ। ਬਾਈ, ਲਾਸਟ 'ਤੇ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਈਏ, ਫਿਰ ਵੀਡੀਓ ਬਾਹਲੀ ਵੱਡੀ ਨਹੀਂ ਕੋਈ ਦੇਖਦਾ।
ਹਾਂਜੀ, ਐਡਰੈਸ ਆਪਣਾ ਹੈਗਾ ਜੀ ਗੁਰੂ ਨਾਨਕ jeep modification, Sarsa road, near HP pump. Number ਸਾਡਾ ਹੈਗਾ 9416728771।
ਦੋਸਤੋ, ਉੱਤੇ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ ਜੀ। ਬਾਈ ਨੂੰ ਜਿਹੜੇ ਕਈ ਬੰਦੇ ਕਹਿ ਦਿੰਦੇ ਆ ਬਾਈ ਅਸੀਂ ਪਹਿਲਾਂ ਵੀਡੀਓ 'ਚ ਦੱਸਿਆ ਸੀ ਕਿ ਬਾਈ ਅਸੀਂ ਇੰਨੇ 5 ਲੱਖ 'ਚ ਤਿਆਰ ਕਰਦੇ, ਅਸੀਂ 2 ਲੱਖ 'ਚ ਕਰ ਦਾਂਗੇ, 3 'ਚ ਕਰ ਦਾਂਗੇ, ਉਹ ਫਰਾਡ ਹੈ। ਉਹਨਾਂ ਤੋਂ ਬਚੋ। ਬਾਈ ਨਾਲ ਪਹਿਲਾਂ ਫੋਨ ਤੇ ਗੱਲ ਕਰੋ, ਫਿਰ ਬਾਈ ਨਾਲ WhatsApp ਤੇ ਵੀਡੀਓ ਕਾਲ ਕਰੋ, ਫਿਰ ਬਾਈ ਨੂੰ ਤਾਂ ਸ਼ੋਰੂਮ ਦੇਖ ਕੇ ਬਾਈਆਂ ਨੂੰ ਫੇਰ ਪੈਸੇ ਪਵਾਓ। ਐਵੇਂ ਕਿਸੇ ਗਲਤ ਬੰਦੇ ਦੇ ਪੈਸੇ ਨਾ ਅਕਾਊਂਟ 'ਚ ਪਵਾ ਦਿਓ। ਸਹੀ ਹੈ ਨਾ ਬਾਈ? ਇਹ ਇਹਨਾਂ ਦੇ ਵੀਰਾਂ ਨੂੰ ਬੇਨਤੀ ਹੈ ਜੀ।
ਹਾਂਜੀ। ਖਾਸ ਕਰਕੇ NRIਆਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ। ਮੈਂ ਇਹ ਕਹਿ ਰਿਹਾ ਵੀ ਤੁਸੀਂ ਡੱਬਵਾਲੀ ਆਓ।
ਹਾਂਜੀ। ਜੀ।
ਠੀਕ ਹੈ, ਡੱਬਵਾਲੀ ਆ ਕੇ ਤੁਸੀਂ ਸਾਰੀ ਮਾਰਕੀਟ ਦੇ ਵਿੱਚ ਗੇੜਾ ਦਿਓ, ਚੈੱਕ ਕਰੋ, ਚਲਾਓ। ਤੁਹਾਨੂੰ ਜਿਹੜੀ ਵੀ ਗੱਡੀ ਪਸੰਦ ਆਉਂਦੀ ਹੈ, ਜਿਹੜਾ ਸ਼ੋਰੂਮ ਵਾਲਾ ਮਾਲਕ ਵਧੀਆ ਪਸੰਦ ਆਉਂਦਾ, ਉਸ ਤੋਂ ਪਰਚੇਜ ਕਰੋ। ਬਾਕੀ ਤੁਸੀਂ ਆਓ, ਮੈਂ ਤਾਂ ਬਾਰ-ਬਾਰ ਬੇਨਤੀ ਕਰ ਰਿਹਾ ਵੀ ਆਓ ਡੱਬਵਾਲੀ ਦੇ ਵਿੱਚ ਆ ਕੇ ਦੇਖੋ, ਫੇਰ ਗੱਡੀ ਲੈ ਕੇ ਜਾਓ।
ਜੀ। ਫੇਰ ਗੱਡੀ ਲੈ ਕੇ ਜਾਓ, ਐਵੇਂ ਪੈਸੇ ਨਾ ਪਾਓ।
ਅਸੀਂ ਨਹੀਂ ਕਹਿ ਰਹੇ, ਅਸੀਂ ਐ ਨਹੀਂ ਕਹਿ ਰਹੇ ਸਾਡੇ ਤੋਂ ਲਓ, ਲੈ ਜਿਸ ਤੋਂ ਮਰਜ਼ੀ ਲਓ, ਸਾਰੇ ਭਰਾ ਆਪਣੇ ਬਹੁਤ ਵਧੀਆ ਗੱਡੀਆਂ ਤਿਆਰ ਕਰਦੇ ਆ।
ਜੀ। ਪਰ ਫਰਾਡ ਬਹੁਤ ਕਰ ਰਹੇ ਲੋਕ।
ਫਰਾਡ ਬਹੁਤ ਹੈ। ਪਤਾ ਕੀ ਗੱਲ ਹੈ, ਸਾਡੇ ਕੋਲੇ ਬਹੁਤ ਜਾਣੇ ਆਉਂਦੇ, ਲੋਕ ਬਹੁਤ ਫੋਨ ਆਉਂਦੇ ਆ ਬਾਹਰੋਂ, ਕੋਈ 50,000 ਰੁਪਏ ਪਵਾ ਲਿਆ, ਕਿਸੇ ਨੇ 20 ਪਵਾ ਲਿਆ, ਬਾਅਦ ਦੇ ਵਿੱਚ ਬੰਦਾ ਮਿਲਦਾ ਨਹੀਂ। ਤੁਸੀਂ ਜ਼ਿਆਦਾਤਰ ਡੱਬਵਾਲੀ ਦੇ ਵਿੱਚ ਹੀ ਆ ਕੇ ਦੇਖੋ ਬੰਦਾ, ਜਿਸ ਤੋਂ ਮਰਜ਼ੀ ਲੈ ਲਓ, ਅਸੀਂ ਐ ਨਹੀਂ ਕਿ ਸਾਡੇ ਤੋਂ ਲਓ।
ਚਾਹੇ ਕਿਸੇ ਮਰਜ਼ੀ ਵੀ ਵੀਰ ਤੋਂ ਲੈ ਲਓ ਗੱਡੀ।
ਤੁਸੀਂ ਦੇਖੋ, ਬੰਦਾ ਦੇਖੋ ਕਿੰਨਾ ਸਾਲ ਹੋਏ ਕੰਮ ਕਰਦੇ ਨੂੰ, ਕਿੰਨਾ ਪੁਰਾਣਾ ਬੰਦਾ ਹੈ।
ਹਾਂਜੀ ਹਾਂਜੀ।
ਜਿਹੜੇ ਬਾਹਰ ਦੇ ਬੰਦੇ ਹੈਗੇ ਆ, ਉਹਨਾਂ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਡੱਬਵਾਲੀ ਦੇ ਬੰਦੇ ਜਿਹੜੇ ਵੀ ਹੈਗੇ ਆ, ਉਹ ਸਭ ਜੈਨੂਇਨ ਬੰਦੇ ਆ।
ਜੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।